ਕਹਿੰਦਾ ਉਹਦੇ ਗਲੇ ਪੈ
ਉਹ ਠੰਡਾ ਹੈ, ਪਰ ਆਪਣਾ ਉਹ ਬੱਚਿਆਂ ਨੂੰ ਪਰਹੇਜ਼ ਕਰੋ, ਉਹ ਪੀਣ ਨਾ ਦਵੋ। ਉਹ ਸਭ ਤੋਂ ਖਤਰਨਾਕ ਚੀਜ਼ ਆ ਉਹ ਸਟਿੰਗ ਹੈਗਾ, ਠੀਕ ਹੈ ਨਾ? ਉੱਥੋਂ ਸ਼ੁਰੂ ਹੁੰਦਾ ਇਹ। ਅਸੀਂ ਸਰਕਾਰ ਨੂੰ ਵੀ ਕਹਾਂਗੇ ਵੀ ਇਹ ਤਾਂ ਬੈਨ ਲੱਗਣਾ ਚਾਹੀਦਾ ਹੈਗਾ, ਠੀਕ ਹੈ? ਪਰ ਉਹ ਆਪਣੇ ਬੱਚੇ ਜੇ ਕੋਈ ਪੀਂਦਾ, ਉਹਨੂੰ ਉਹ ਤੋਂ ਉਹਨੂੰ।
ਸੋ ਸਵਾਗਤ ਹੈ ਜੀ, ਤੁਸੀਂ ਦੇਖ ਰਹੇ ਹੋ Malwa mv TV ਤੇ ਮੈਂ ਯੁਵਰਾਜ ਹਸਨ। ਸੋ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਇਹ ਤਸਵੀਰਾਂ ਨੇ ਬਲਾਕ ਭਵਾਨੀਗੜ੍ਹ ਦੀਆਂ। ਸੋ ਜਿੱਥੇ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਲਗਾਤਾਰ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਦੇ ਵੱਲੋਂ ਲਗਾਤਾਰ ਨਸ਼ਿਆਂ ਨੂੰ ਰੋਕਣ ਦੇ ਲਈ ਉਪਰਾਲੇ ਕੀਤੇ ਜਾ ਰਹੇ ਨੇ। ਸੋ ਉੱਥੇ ਹੀ ਹੁਣ ਘਰ ਘਰ ਜਾ ਕੇ ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਹੈ। ਸੋ ਤੁਹਾਨੂੰ ਜਾਣਕਾਰੀ ਦੇ ਦਈਏ ਕਿ ਅੱਜ ਭਵਾਨੀਗੜ੍ਹ ਦੇ ਗਾਂਧੀ ਨਗਰ ਦੇ ਵਿੱਚ ਭਵਾਨੀਗੜ੍ਹ ਪੁਲਿਸ ਦੇ ਵੱਲੋਂ ਇੱਕ ਜਾਗਰੂਕਤਾ ਕੈਂਪ ਹੈ ਜਿਹੜਾ ਲਗਾਇਆ ਜਾ ਰਿਹਾ। ਸੋ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ, ਅਵਤਾਰ ਸਿੰਘ ਤਾਰੀ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਨੇ। ਸੋ ਉਹਨਾਂ ਦੇ ਵੱਲੋਂ ਲੋਕਾਂ ਨੂੰ ਅਵੇਅਰ ਹੈ ਜਿਹੜਾ ਕੀਤਾ ਜਾ ਰਿਹਾ। ਸੋ ਲਗਾਤਾਰ ਸੋਸ਼ਲ ਮੀਡੀਆ ਤੇ ਵੀ ਸਟਿੰਗ ਹੈ ਜਿਹੜੀ ਚਰਚਾ ਦੇ ਵਿੱਚ ਆ ਰਹੀ ਹੈ ਕਿ ਨੌਜਵਾਨ ਪੀੜ੍ਹੀ ਸਟਿੰਗ ਦੀ ਵਰਤੋਂ ਹੈ ਜਿਹੜੀ ਉਹ ਕਰ ਰਹੀ ਹੈ, ਉਸ ਦੇ ਵਿੱਚ ਨਸ਼ੀਲੇ ਪਦਾਰਥ ਪਾ ਕੇ ਉਸ ਦੀ ਵਰਤੋਂ ਕੀਤੀ ਜਾਂਦੀ ਹੈ। ਉਸ ਨੂੰ ਲੈ ਕੇ ਵੀ ਅਵਤਾਰ ਸਿੰਘ ਤਾਰੀ ਦੇ ਵੱਲੋਂ ਲੋਕਾਂ ਨੂੰ ਅਵੇਅਰ ਕੀਤਾ ਜਾ ਰਿਹਾ ਕਿ ਉਹ ਪੀਣ ਨਾ ਦਿੱਤੀ ਜਾਵੇ ਤੇ ਸਰਕਾਰ ਨੂੰ ਇਸ ਤਰ੍ਹਾਂ ਦੇ ਪਦਾਰਥ ਬੰਦ ਕਰ ਦੇਣੇ ਚਾਹੀਦੇ ਹਨ। ਸੋ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ, ਭਵਾਨੀਗੜ੍ਹ ਦੇ ਪੁਲਿਸ ਮੁਲਾਜ਼ਮ ਨੇ ਜਿਹੜੇ ਉਹ ਮੌਜੂਦ ਨੇ, ਲੋਕਾਂ ਨੂੰ ਜਾਗਰੂਕ ਕਰਦੇ ਨਜ਼ਰ ਆ ਰਹੇ ਨੇ ਤੇ ਨਸ਼ਾ ਵੇਚਣ ਵਾਲੇ ਅਨਸਰਾਂ ਨੂੰ ਚੇਤਾਵਨੀ ਦਿੰਦੇ ਨਜ਼ਰ ਆ ਰਹੇ ਨੇ ਕਿ ਉਹ ਨਸ਼ਾ ਨਾ ਵੇਚਣ। ਤਾਂ ਸੋ ਉੱਥੇ ਹੀ ਕੀ ਕਹਿਣਾ ਏਐਸਆਈ ਸੁਖਦੇਵ ਸਿੰਘ ਦਾ, ਤੁਹਾਨੂੰ ਉਹ ਵੀ ਸੁਣਾਉਣੇ ਆ।
ਅ, ਅ, ਹਾਂਜੀ ਸਰ, ਕੀ ਨਾਮ ਹੈ?
ਸੁਖਦੇਵ ਸਿੰਘ ਐਸਆਈ।
ਠੀਕ ਹੈ ਸਰ, ਨਸ਼ੇ ਵਿਰੁੱਧ ਜਿਹੜੀ ਮੁਹਿੰਮ ਚੱਲ ਰਹੀ ਹੈ ਤਾਂ ਉਹਦੇ ਤਹਿਤ ਅੱਜ ਗਾਂਧੀ ਨਗਰ ਦੇ ਵਿੱਚ ਕੈਂਪ ਲਾਇਆ, ਕੀ ਕਹਿਣਾ ਚਾਹੋਗੇ?
ਜਿਹੜਾ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਗਈ ਆ, ਉਹਦੇ ਸੰਬੰਧੀ ਸਾਡੇ ਸੀਨੀਅਰ ਅਫਸਰਾਂ ਵੱਲੋਂ ਵੱਲੋਂ ਮਿਲੀਆਂ ਹਦਾਇਤਾਂ ਅਨੁਸਾਰ ਅਸੀਂ ਗਾਂਧੀ ਨਗਰ ਵਿਖੇ ਇੱਕ ਸ਼ਾਮ ਨੂੰ ਪ੍ਰੋਗਰਾਮ ਉਲੀਕਿਆ ਸੀਗਾ, ਜਿਸ ਵਿੱਚ ਲੋਕਾਂ ਨੇ ਬਹੁਤ ਸਾਨੂੰ ਸਮਰਥਨ ਦਿੱਤਾ, ਬਹੁਤ ਸ਼ਲਾਘਾ ਕੀਤੀ, ਸਾਰਿਆਂ ਨੇ ਸਹਿਯੋਗ ਦਿੱਤਾ ਕਿ ਅਸੀਂ ਨਸ਼ੇ ਛੁਡਾਉਣ ਸੰਬੰਧੀ ਤੁਹਾਡਾ ਹਰ ਵੇਲੇ ਸਾਥ ਦੇਵਾਂਗੇ।
ਠੀਕ ਹੈ ਜੀ। ਅ, ਠੀਕ ਹੈ ਅ, ਸਰ, ਬਹੁਤ ਅ, ਨਾਮ ਦਾ ਵੀ ਜ਼ਿਕਰ ਹੋਇਆ, ਲੋਕਾਂ ਨੇ ਦੱਸਿਆ ਤਾਂ ਜਗ੍ਹਾ ਬਾਰੇ ਵੀ ਦੱਸਿਆ, ਤਾਂ ਉਹਦੇ ਤੇ ਵੀ ਜਿਹੜਾ ਲੱਗਦਾ ਵੀ ਪੁਲਿਸ ਜਲਦੀ ਐਕਸ਼ਨ ਦੇ ਵਿੱਚ ਆਊਗੀ?
ਬਿਲਕੁਲ ਬਿਲਕੁਲ ਐਕਸ਼ਨ ਲਿਆ ਜਾਊਗਾ।
ਹਾਂ, ਠੀਕ ਹੈ।
ਸਾਨੂੰ ਅੱਜ ਹੀ ਪਤਾ ਲੱਗਿਆ ਇਹ ਗੱਲ ਦਾ।
ਠੀਕ ਹੈ।
ਜੇਕਰ ਕੋਈ ਸਾਨੂੰ ਦੱਸਦਾ, ਉਹਦਾ ਨ- ਗੁਪਤ ਨਾਮ ਰੱਖਿਆ ਜਾਊਗਾ ਨਸ਼ਾ ਵੇਚਣ ਵਾਲੇ ਦਾ ਵੀ ਆਹ ਫਲਾਨਾ ਬੰਦਾ ਵੇਚਦਾ।
ਠੀਕ ਹੈ।
ਅਸੀਂ ਗੁਪਤ ਉਹਦਾ ਕਿਸੇ ਥਾਂ ਤੇ ਪਪੂਲਰ ਨਹੀਂ ਕਰਦੇ ਨਾਮ।
ਸਹੀ ਹੈ। ਅ, ਸਰ, ਹਾਲੇ ਵੀ ਬਹੁਤ ਲੋਕ ਨੇ ਜਿਹੜੇ ਪੁਲਿਸ ਦੀ ਮੁਹਿੰਮ ਨੂੰ ਅ, ਆਪਣਾ ਨਾ ਸਮਝਦੇ ਹੋਏ ਜਿਹੜਾ ਨਸ਼ਾ ਵੇਚ, ਉਹਨਾਂ ਨੂੰ ਕੀ ਜਿਹੜੀ ਚੇਤਾਵਨੀ?
ਉਹਨਾਂ ਨੂੰ ਵੀ ਵਾਰ-ਵਾਰ ਕਹੀ ਜਾਂਦੇ, ਬਾਜ਼ ਆ ਜਾਓ ਆਪਣੇ ਕੰਮਾਂ ਤੋਂ। ਜੇਕਰ ਨਹੀਂ ਆਉਂਦੇ, ਫਿਰ ਕਾਨੂੰਨ ਤੋਂ ਵੱਡਾ ਕੋਈ ਨਹੀਂ ਹੋ ਸਕਦਾ। ਕਾਨੂੰਨ ਦੇ ਅਨੁਸਾਰ ਉਹਨੂੰ ਸਖਤ ਤੋਂ ਸਖਤ ਸਜ਼ਾ ਮਿਲੂਗੀ।
ਠੀਕ ਹੈ।
ਜੰਮੂ ਦਾ ਘਰ ਹੈ।
ਕੀ ਨਾਮ ਹੈ ਜੀ?
ਅਵਤਾਰ ਸਿੰਘ ਜੀ, ਬਲਾਕ ਪ੍ਰਧਾਨ, ਆਮ ਆਦਮੀ ਪਾਰਟੀ ਭਵਾਨੀਗੜ੍ਹ।
ਠੀਕ ਹੈ। ਅ, ਯੁੱਧ ਨਸ਼ੇ ਵਿਰੁੱਧ ਅੱਜ ਜਿਹੜਾ ਕੈਂਪ ਲਗਾਇਆ ਗਿਆ ਹੈ, ਕੀ ਕਹਿਣਾ ਚਾਹੋਗੇ ਤੇ ਲੋਕਾਂ ਦਾ ਕਿਵੇਂ ਸਮਰਥਨ ਮਿਲਿਆ?
ਮੈਂ ਤਾਂ ਬਹੁਤ ਬਹੁਤ ਧੰਨਵਾਦ ਕਰਦਾ ਮਾਨਯੋਗ ਮੁੱਖ ਮੰਤਰੀ ਪੰਜਾਬ ਜੀ ਦਾ, ਜਿਨ੍ਹਾਂ ਨੇ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਛ- ਛੇੜੀ ਹੈਗੀ, ਤਾਂ ਕਿ ਆਪਾਂ ਅਕਸਰ ਦੇਖ ਰਹੇ ਹਾਂਗੇ ਜਿਹੜੇ ਨਸ਼ਾ ਤਸਕਰ ਸੀਗੇ, ਅੱਜ ਉਹ ਹੱਥ ਬੰਨ੍ਹ ਰਹੇ ਨੇ ਵੀ ਸਾਡੇ ਘਰ ਨਾ ਢਾਵੋ। ਵਧੀਆ ਉਪਰਾਲਾ ਕੀਤਾ ਵੀ ਜਿਹੜਾ ਉਹ ਲੋਕਾਂ ਦੇ ਧੀ ਪੁੱਤ ਨਸ਼ੇ ਤੇ ਲਾ ਕੇ ਉਹਨਾਂ ਨੇ ਮਾਇਆ ਇਹ ਕਾਲਾ ਧਨ ਇਕੱਠਾ ਕਰਿਆ ਸੀ, ਅੱਜ ਉਹਨਾਂ ਦੇ ਘਰਾਂ ਦੇ ਵਿੱਚ ਪੀਲਾ ਪੰਜਾ ਚੱਲ ਰਿਹਾ। ਠੀਕ ਹੈ। ਤੇ ਰਹੀ ਗੱਲ, ਮੈਂ ਬੇਨਤੀ ਕਰਨਾ ਚਾਹੁੰਦਾ ਤੁਹਾਡੇ ਚੈਨਲ ਦੇ ਜ਼ਰੀਏ ਵੀ ਜਿਨ੍ਹਾਂ ਦਾ ਬੱਚਾ ਨਸ਼ੇ ਦਾ ਆਦੀ ਬਣ ਗਿਆ, ਉਹਨਾਂ ਨੂੰ ਕਿਤੇ ਵੀ ਕੈਂਪ ਦੇ ਵਿੱਚ, ਥਾਣੇ ਦੇ ਵਿੱਚ ਜਾ ਕੇ ਮਿਲੋ, ਐਸਐਚਓ ਸਾਹਿਬ ਨੂੰ ਮਿਲੋ, ਉਹਨਾਂ ਨੂੰ ਕੈਂਪ ਦੇ ਵਿੱਚ ਲੈ ਕੇ ਜਾਣ, ਉਹ ਬੱਚਾ ਨਸ਼ਾ ਛੱਡ ਸਕਦਾ ਹੈ ਜੇ ਮਾਂ-ਬਾਪ ਉਪਰਾਲਾ ਕਰਨ।
ਹੂੰ
ਅਗਰ ਉਹ ਅੱਜ ਬੱਚਾ ਨਸ਼ੇ ਤੋਂ ਬਾਹਰ ਦਲਦਲ ਤੋਂ ਨਿਕਲਦਾ ਹੈ, ਤਾਂ ਉਹਦੇ ਵਾਸਤੇ ਸਵਰਗ ਹੈ, ਨਹੀਂ ਉਹਦੇ ਵਾਸਤੇ ਨਰਕ ਭਰੀ ਜ਼ਿੰਦਗੀ। ਬੱਚੇ ਵਾਸਤੇ ਤਾਂ ਹੈਗੀ ਆ, ਸਭ ਤੋਂ ਜ਼ਿਆਦਾ ਉਹ ਮਾਂ-ਬਾਪਾਂ ਲਈ ਸਭ ਤੋਂ ਵੱਡੀ ਨਰਕ ਦੀ ਜ਼ਿੰਦਗੀ ਉਹ ਮਾਂ-ਬਾਪ ਭੋਗ ਰਹੇ ਨੇ, ਜਿਨ੍ਹਾਂ ਦੇ ਮਾਂ-ਬਾਪ ਦੇ ਸੁਪਨੇ ਕੀ ਸੀ ਵੀ ਮੇਰਾ ਬੱਚਾ ਪੜ੍ਹ ਲਿਖ ਕੇ ਅਫਸਰ ਬਣੂਗਾ, ਸਾਡੇ ਬੁਢਾਪੇ ਦਾ ਸਹਾਰਾ ਬਣੂਗਾ, ਪਰ ਉਹ ਇਹ ਮਾੜੀਆਂ ਮਾੜੇ ਨਸ਼ਾ ਤਸਕਰਾਂ ਨੇ ਸਾਡੇ ਛੋਟੇ ਛੋਟੇ ਬੱਚੇ ਜਿਹੜੇ ਲਾਤੇ, ਉਹ ਬਹੁਤ ਬੜੀ ਦੁੱਖ ਦੀ ਗੱਲ ਹੈ। ਮੈਂ ਤੁਹਾਡੇ ਚੈਨਲ ਜਰੀਏ ਇਹ ਕਹਿਣ ਬੇਨਤੀ ਕਰਨਾ ਚਾਹੁੰਦਾ ਵੀ ਆਪਣੇ ਬੱਚਿਆਂ ਨੂੰ ਸੰਭਾਲੋ, ਆਪਦੇ ਬੱਚਿਆਂ ਨੂੰ ਕੈਂਪ ਦੇ ਵਿੱਚ ਛੱਡੋ।
ਤਾਂ ਗਾਂਧੀ ਨਗਰ ਦੇ ਵਿੱਚ ਅੱਜ ਜਿਹੜਾ ਕੈਂਪ ਲਗਾਇਆ ਸੀ, ਤੁਸੀਂ ਵੀ ਚੇਤਾਵਨੀ ਦਿੰਦੇ ਨਜ਼ਰ ਆਏ ਹੋ ਕੁਝ ਸ਼ਰਾਰਤੀ ਅਨਸਰਾਂ ਨੂੰ, ਤਾਂ ਕੀ ਮਾਮਲਾ ਕੀ ਸੀ?
ਬਿਲਕੁਲ, ਮੈਂ ਤੁਹਾਡੇ ਚੈਨਲ ਦੇ ਜ਼ਰੀਏ ਫੇਰ ਬੇਨਤੀ ਕਰਨਾ ਚਾਹੁੰਦਾ ਵੀ ਜਾਂ ਤਾਂ ਬੰਦੇ ਦੇ ਪੁੱਤ ਬਣ ਜਾਓ, ਸਾਡੇ ਗਾਂਧੀ ਨਗਰ ਕੰਨੀ ਅੱਖ ਨਾ ਮੁੜ ਕੇ ਦਿਖਣੇ ਨਹੀਂ ਚਾਹੀਦੇ ਬਸ ਗਾਂਧੀ ਨਗਰ 'ਚ ਜਿਹੜੇ ਵੀ ਨਸ਼ਾ ਤਸਕਰ ਨੇ ਬਸ।